ਸਵਾਗਤ ਹੈ ਵੀਰੇ Grewal dairy farm pind tungaheri, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ। ਅੱਜ ਆਪਾਂ ਪੰਜ ਛੇ ਨਾਗ ਦਿਖਾਵਾਂਗੇ ਜਰਸੀਆਂ ਦੇ। ਫਾਰਮ ਦੇ ਉੱਤੇ ਆਪਣੇ ਫਾਰਮ ਦੀ ਤਿਆਰੀ ਵੀ ਚੱਲ ਰਹੀ ਸੀਗੀ। ਫਾਰਮ ਥੋੜਾ ਆਪਾਂ ਹੋਰ ਸਾਈਡ ਤੇ ਵਧਾਇਆ ਵਾ ਤੇ ਫਾਰਮ ਦੀ ਤਿਆਰੀ ਚੱਲ ਰਹੀ ਆ। ਤੇ ਆਪਾਂ ਨੂੰ ਫੋਨ ਬਹੁਤ ਆਉਂਦੇ ਸੀ ਵੀਰੇ ਗਾਈਆਂ ਦੀ ਖਾਤਰ, ਇਸ ਕਰਕੇ ਅੱਜ ਨਾਗ ਆਪਾਂ ਨਵੇਂ ਮੰਗਾਏ ਆ। ਤੇ ਆ ਬੱਚੀ ਨਗੀਨਾ ਦਿਖਾਉਣੇ ਆ। ਪਹਿਲੇ ਨੰਬਰ ਤੇ ਬੱਚੀ ਸੇਲ ਹੋ ਗਈ ਆਪਣੀ ਹੁਣੀ, ਬਾਈ ਹੁਣੀ ਧੂਰੀ ਤੋਂ ਆਏ ਸੀਗੇ, ਉਹਨਾਂ ਨੇ ਲਈ ਆ। ਪਲੂਣ ਬੱਸੀ ਸੂੰਦੀ ਆ। ਲੇਵਾ ਲੂਵਾ ਦੇਖੋ ਤੁਸੀਂ, ਕੋਈ ਅੰਤ ਹੀ ਨਹੀਂ ਲੇਵੇ ਦਾ। ਬਹੁਤ ਚੰਗੀ ਬੱਚੀ ਸੀਗੀ ਪਹਿਲੇ ਸੂਏ। ਬਾਕੀ ਨਾਗ ਆਪਾਂ ਦਿਖਾਉਣੇ ਆ, ਕੱਲ ਨੂੰ ਆਪਣੇ ਕੋਲ ਹੋਰ ਵੀ ਨਾਗ ਪਹੁੰਚ ਜਾਣੇ ਆ ਫਾਰਮ ਤੇ। ਸਾਰੇ ਵੀਰਾਂ ਦਾ ਸਵਾਗਤ ਆ ਆਪਣੇ ਚੈਨਲ ਤੇ Grewal dairy farm tungaheri. ਤੇ ਆਪਣੇ ਚੈਨਲ ਨੂੰ ਵੀਰੇ ਵੱਧ ਤੋਂ ਵੱਧ ਸਪੋਰਟ ਕਰੋ, ਸਬਸਕ੍ਰਾਈਬ ਕਰੋ, ਲਾਈਕ ਕਰੋ। ਤੇ ਬਾਕੀ ਗੱਲ ਆਪਾਂ ਕਰਾਉਣੇ ਆ, ਕੱਲੀ ਕੱਲੀ ਡਿਟੇਲ ਦੱਸਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿੰਨੇ ਨਾਗ ਆ ਜੀ ਅੱਜ ਆਪਣੇ ਕੋਲੇ?
ਛੇ ਗਾਈਆਂ, ਇੱਕ ਕੱਟੀ ਸੱਤਵੀਂ।
ਠੀਕ ਆ ਜੀ, ਤੇ ਆਪਾਂ ਕੱਲੀ ਕੱਲੀ ਡਿਟੇਲ ਤੋਰ ਕੇ ਦੱਸ ਦਿੰਨੇ ਆ। ਤੋਰ ਲਓ ਜੀ ਪਹਿਲੇ ਨੰਬਰ ਤੇ। ਤਾਜੀ ਸੂਈ ਹੋਈ ਆ ਵੀਰੇ, ਬੱਸਾ ਮਗਰ ਆ, ਦੂਜੇ ਸੂਏ ਸੂਈ ਹੋਈ ਆ। ਲੇਵਾ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਲੇਵਾ ਤਿਆਰ ਕੀਤਾ ਹੋਇਆ। ਥਣਾ ਥੁਣਾ ਦੀ ਓਕੇ ਆ ਜਮਾ, ਚਾਰ ਹੀ ਥਣ, ਕੋਈ ਖੋੜ ਸਾਂਗ ਨਹੀਂ ਹੈ ਲੇਵੇ ਤੇ। ਮੂੰਹ ਮੱਥੇ ਦੀ ਪੂਰੀ ਸਕੀਨ ਆ। ਹੁਣ ਨੌ ਦਸ ਕਿਲੋ ਇਸ ਟਾਈਮ ਬੋਲਾ ਤਿਆਰ ਆ। ਰੇਟ ਬਿਲਕੁਲ ਆਪਣੇ ਫਾਰਮ ਤੇ ਜਾਇਜ਼ ਹੋਣਗੇ, ਲੈਣ ਦੇਣ ਵਾਲੇ ਰੇਟ ਹੋਣਗੇ। ਮੁੱਲ ਪੰਤਾਲੀ ਹਜ਼ਾਰ, ਤਰਤਾਲੀ ਹਜ਼ਾਰ ਦੀ ਬੱਚੀ ਦੇ ਦਾਂਗੇ। ਬਾਕੀ ਮਾਨਤਾਨ ਵੀਰੇ ਮੌਕੇ ਤੇ ਹੋ ਜਾਊਗਾ। ਇਹਨਾਂ ਦੇ ਬੱਚੇ ਆਪਾਂ ਦਿਖਾ ਦਿੰਨੇ ਆ, ਇੱਧਰ ਬੱਚੇ ਬੈਠੇ ਨੇ ਇਹਨਾਂ ਦੇ ਤੇ ਕੁਛ ਬੱਚੇ ਇੱਧਰ ਨੇ। ਸਾਰੀਆਂ ਤਾਜ਼ੀਆਂ ਸੂਈਆਂ ਗਾਈਆਂ ਨੇ। ਦੋ ਨੰਬਰ ਤੇ ਪਹਿਲੇ ਸੂਏ ਸੂਈ ਹੋਈ ਆ, ਢਾਈ ਕੁ ਮਹੀਨੇ, ਦੋ ਢਾਈ ਮਹੀਨੇ ਦੀ ਸੂਈ ਹੋਈ ਆ। ਇਸ ਟਾਈਮ ਅੱਠ ਕਿਲੋ ਦੁੱਧ ਆ, ਬਿਲਕੁਲ ਜਾਇਜ਼ ਰੇਟ ਆ। ਬੱਚਾ ਮਗਰ ਆ, ਦੋ ਢਾਈ ਮਹੀਨੇ ਦੀ ਸੂਈ ਹੋਈ ਆ, ਪਹਿਲੇ ਸੂਏ ਸੂਈ ਹੋਈ ਆ। ਦੇਖ ਸਕਦੇ ਹੋ ਲੇਵਾ ਲੂਵਾ ਦੇਖ ਸਕਦੇ, ਵਧੀਆ ਥਣ ਵਧੀਆ ਲੱਗਿਆ। ਪਹਿਲੇ ਸੂਏ ਛੋਟੇ ਕੱਦ ਦੀ ਜਰਸੀ ਆ। ਬਹੁਤ ਫੋਨ ਆਉਂਦੇ ਆ ਛੋਟੇ ਕੱਦ ਦੀ ਜਰਸੀ ਦੇ ਖਾਤਰ। ਦੇਖ ਸਕਦੇ ਹੋ ਤੁਸੀਂ, ਪਹਿਲੇ ਸੂਏ ਸੂਈ ਹੋਈ ਆ, ਪਹਿਲੇ ਸੂਏ ਸੂਈ ਹੋਈ ਆ ਬੱਚੀ। ਸੀਲ ਠੰਡੀ ਆ, ਓਪਰਾ ਕਰਦੀ ਆ ਥੋੜਾ ਜਿਹਾ ਨਵੇਂ ਡੰਗਰ ਆਏ ਕਰਕੇ। ਰੇਟ ਬਿਲਕੁਲ ਜਾਇਜ਼ ਆ, ਸਤਾਈ ਹਜ਼ਾਰ ਰੁਪਿਆ ਰੇਟ ਆ। ਮਾਨਤਾਨ ਹੋ ਜੂ ਵੀਰੇ ਮੌਕੇ ਤੇ।
ਨੰਬਰ ਤੇ ਵੀਰੇ ਦਿਖਾਉਣੇ ਆ, ਤਾਜੀ ਸੂਈ ਹੋਈ ਆ, ਬੱਸਾ ਮਗਰ ਆ ਤੇ ਬੋਲਾ ਹੈਗਾ ਹੁਣ ਵੀਰੇ ਇਹਦੇ ਥੱਲੇ ਨੌਂ ਕਿਲੋ, ਨੌਂ ਕਿਲੋ ਬੋਲਾ ਤਿਆਰ ਆ, ਦਸ ਗਿਆਰਾਂ ਕਿਲੋ ਦੁੱਧ ਦਊਗੀ। ਛੋਟੇ ਕੱਦ ਦੀ ਜਰਸੀ ਆ, ਵਧੀਆ ਕਾਫੀ ਕਲਰ ਵਾਲੀ ਜਰਸੀ ਆ। ਥਣ ਲੇਵਾ ਤੁਸੀਂ ਦੇਖ ਸਕਦੇ ਹੋ, ਵਧੀਆ ਥਣ ਲੱਗਿਆ ਹੋਇਆ, ਕੋਈ ਖੋਟ ਸਾਂਗ ਨਹੀਂ। ਚਵਾਈ ਦੀ ਇੱਕ ਨੰਬਰ ਆ, ਮੂੰਹ ਮੱਥੇ ਦੀ ਸ਼ੌਕੀਨ ਆ ਪੂਰੀ। ਰੇਟ ਬਿਲਕੁਲ ਜਾਇਜ਼ ਹੋਊ ਵੀਰੇ ਇਹਦਾ, ਪੈਂਤੀ ਹਜ਼ਾਰ ਦੀ ਵੱਛੀ ਦੇ ਦੇਣੀ ਆ, ਹਾਂ ਨਾ ਪੈਂਤੀ ਹਜ਼ਾਰ ਆ, ਮਾਣ ਤਾਣ ਹੋ ਜੂ ਵੀਰੇ, ਮਾੜਾ ਮੋਟਾ ਛੋੜ ਸੱਪਾ ਹੋ ਜੂ। ਮੁੱਲ ਆਪਣੇ ਲੈਣ ਦੇਣ ਵਾਲੇ ਹੀ ਹੁੰਦੇ ਨੇ, ਕੋਈ ਆਪਣੇ ਜ਼ਿਆਦਾ ਮੁੱਲ ਨਹੀਂ ਹੁੰਦੇ ਹੈਗੇ ਵੀਰੇ। ਤੇ ਚਾਰ ਨੰਬਰ ਤੇ ਵੀਰੇ ਦਿਖਾਉਣੇ ਆ, ਅੱਜ ਸਵੇਰ ਦੀ ਸੂਈ ਹੋਈ ਆ, ਅਠਾਰਾਂ ਵੀਹ ਕਿਲੋ ਵਾਲੀ ਜਰਸੀ ਆ। ਪਿਛਲੇ ਸੂਏ ਨੇ ਅਠਾਰਾਂ ਕਿਲੋ ਦੁੱਧ ਦਿੱਤਾ, ਬੱਸਾ ਮਗਰ ਆ, ਜੇਰ ਜੱਪਾ ਜਮਾ ਓਕੇ ਪੈ ਗਿਆ। ਆਪਣੇ ਕੋਲੇ ਵੀਡੀਓ ਹੈਗੀ ਆ, ਜਿਹੜਾ ਵੀਰ ਨੇ ਕੋਈ ਦੇਖਣੀ ਆ ਵੀਡੀਓ, ਵੀਡੀਓ ਆਪਣੇ ਕੋਲੇ ਹੈ ਜੇਰ ਦੀ, ਜੇਰ ਜਮਾ ਓਕੇ ਪੈ ਗਈ। ਦੇਖ ਸਕਦੇ ਹੋ ਤੁਸੀਂ, ਵੱਡੀ ਵਹਿੜੀ ਆ ਵੀਰੇ, ਪੰਜਾਬ ਵਾਲੀ ਜਰਸੀ ਆ। ਥਣ ਲੇਵੇ ਦਾ ਕੋਈ ਅੰਤ ਹੀ ਨਹੀਂ ਹੈਗਾ, ਵਧੀਆ ਥਣ ਲੱਗਿਆ, ਮੱਝਾਂ ਵਾਲਾ ਥਣ ਲੱਗਿਆ ਹੋਇਆ ਪੂਰਾ। ਲੇਵੇ ਦੀ ਤੁਸੀਂ ਦੇਖ ਸਕਦੇ ਹੋ, ਅਠਾਰਾਂ ਕਿਲੋ ਪਿਛਲੇ ਸੂਏ ਦਿੱਤਾ, ਹੋ ਸਕਦਾ ਇੱਥੇ ਵੀਹ ਤੋਂ ਪਲੱਸ ਜਾਵੇ। ਬਾਕੀ ਵੀਰੇ ਦੁੱਧ ਹੁੰਦਾ ਜੀ ਸੇਵਾ ਦਾ, ਜਿੰਨੀ ਆਪਾਂ ਸੇਵਾ ਕਰਾਂਗੇ ਓਨਾ ਡੰਗਰ ਦੁੱਧ ਦੇ ਦਿੰਦਾ। ਬਾਕੀ ਅੰਦਾਜ਼ਾ ਤੁਸੀਂ ਲੇਵੇ ਤੋਂ ਲਾ ਹੀ ਲੈਣਾ। ਮੁੱਲ ਵੀਰੇ ਇਹਦਾ ਪੈਂਹਠ ਹਜ਼ਾਰ ਮੁੱਲ ਆ, ਮਾਣ ਤਾਣ ਵੀਰੇ ਮੌਕੇ ਤੇ ਹੋ ਜਾਊਗਾ, ਕੋਈ ਗੱਲ ਨਹੀਂ, ਮਾਣ ਤਾਣ ਕਰ ਦਾਂਗੇ। ਦੇਖ ਸਕਦੇ ਹੋ ਤੁਸੀਂ ਥਣ, ਦੇਖ ਸਕਦੇ, ਵਧੀਆ ਥਣ ਲੱਗਿਆ ਹੋਇਆ, ਮੂਹਰੇ ਮਗਰ ਲੇਵਾ ਇੱਕ ਹੀ ਆ, ਠੰਡੀ ਸੀਲ ਪੂਰੀ ਆ। ਆ ਬੱਚਾ ਨਾਲ ਆ ਵੀਰੇ ਇਹਦੇ, ਮਾਣ ਤਾਣ ਵੀਰੇ ਮੌਕੇ ਤੇ ਹੋ ਜਾਊਗਾ। ਆਹ ਵੱਛੀ ਆਪਣੀ ਵਿਕ ਚੁੱਕੀ ਆ, ਆਪਾਂ ਦਿਖਾਈ ਆ ਪਹਿਲਾਂ ਵੀਡੀਓ ਦੇ ਵਿੱਚ। ਪੰਜ ਨੰਬਰ ਤੇ ਦਿਖਾਉਣੇ ਆ ਵੀਰੇ, ਇਹ ਵੀ ਬਿਲਕੁਲ ਤਾਜ਼ੀ ਸੂਈ ਹੋਈ ਆ। ਅੱਜ ਆਪਣੇ ਕੋਲੇ ਨਗ ਆਏ ਸੀ ਤਿੰਨ, ਇਹ ਇੱਕ ਸੇਲ ਹੋ ਗਈ, ਇਹ ਦੋ ਨਗ ਰਹਿ ਗਏ। ਤਾਜ਼ੀ ਸੂਈ ਹੋਈ ਆ, ਲੇਵਾ ਦੇਖ ਸਕਦੇ ਹੋ ਤੁਸੀਂ, ਬਹੁਤ ਚੰਗੇ ਲੇਵੇ ਦੀ ਆ। ਚਾਰ ਹੀ ਥਣ ਲੱਗੇ ਹੋਏ ਆ, ਕੋਈ ਖੋਟ ਸਾਂਗ ਨਹੀਂ, ਚਵਾਈ ਦੀ ਇੱਕ ਨੰਬਰ ਆ। ਕ੍ਰਾਸ ਪਾਣ ਜਰਸੀ, ਵਧੀਆ ਜਾਨ ਵਾਲੀ ਜਰਸੀ ਆ। ਮੂੰਹ ਮੱਥਾ ਦੇਖ ਸਕਦੇ ਹੋ, ਪੂਰਾ ਸ਼ੌਕੀਨ ਆ। ਬਾਕੀ ਲੇਵੇ ਦਾ ਵੀਰੇ ਕੋਈ ਅੰਤ ਨਹੀਂ, ਟਾਈਟ ਲੇਵੇ ਦੀ ਆ, ਫੁੱਟਬਾਲ ਵਰਗਾ ਲੇਵਾ। ਮੂਹਰ ਮਗਰ ਲੇਵਾ ਇੱਕ ਹੀ ਹੋਇਆ ਪਿਆ ਵਾ। ਦੇ ਚਾਰ ਹੀ ਥਣ ਆ ਵੀਰੇ, ਕੋਈ ਖੋਟ ਸਾਂਗ ਨਹੀਂ ਹੈਗੀ, ਚਾਰ ਥਣ ਨੇ, ਵਧੀਆ ਥਣ ਲੱਗਿਆ ਹੋਇਆ। ਲੈ ਦੇਖ ਸਕਦੇ ਵੀਰੇ, ਸੀਲ ਠੰਡੀ ਪੂਰੀ ਆ, ਬੱਚਾ ਛੱਡੋ ਨਾ ਛੱਡੋ, ਠੰਡੀ ਸੀਲ ਆ ਵੀਰੇ। ਪਚਵੰਜਾ ਹਜ਼ਾਰ ਮੁੱਲ ਆ, ਮਾਣ ਤਾਣ ਵੀਰੇ ਮੌਕੇ ਤੇ ਹੋ ਜਾਊਗਾ। ਵੱਛੀ ਮੂੰਹ ਮੱਥੇ ਦੀ ਪੂਰੀ ਸ਼ੌਕੀਨ ਆ। ਲਾਸਟ ਤੇ ਛੇ ਨੰਬਰ ਤੇ ਪਹਿਲੇ ਸੂਏ ਸੂਈ ਹੋਈ, ਤਾਜੀ ਬਿਲਕੁਲ, ਬੱਸਾ ਮਗਰ।
ਚਾਰ ਹੀ ਥਣ ਲੱਗਿਆ, ਲੇਵੇ ਦਾ ਇਹਦਾ ਵੀ ਵੀਰੇ ਕੋਈ ਅੰਤ ਨਹੀਂ। ਦਸ ਗਿਆਰਾਂ ਕਿਲੋ ਬੋਲਾ ਇਸ ਟਾਈਮ, ਦੁੱਧ ਤੇਰਾਂ ਤੋਂ ਪਲੱਸ ਦਊਗੀ। ਜਿੰਨੀ ਸੇਵਾ ਕਰਾਂਗੇ ਉਨਾ ਪਸ਼ੂ ਦੁੱਧ ਦੇ ਦਿੰਦਾ। ਲੇਵਾ ਤੁਸੀਂ ਦੇਖ ਸਕਦੇ ਹੋ, ਚਾਰ ਹੀ ਥਣ ਲੱਗੇ ਹੋਏ ਆ, ਵਧੀਆ ਥਣ ਨੇ। ਮੂੰਹ ਮੱਥੇ ਦੀ ਵੀ ਸ਼ੌਕੀਨ ਆ, ਪਹਿਲੇ ਸੂਏ ਸੂਈ ਹੋਈ ਆ। ਰੇਟ ਵੀਰੇ ਇਹਦਾ ਵੀ ਬਿਲਕੁਲ ਜਾਇਜ਼ ਰੇਟ ਹੋਣਾ, ਸੰਤਾਲੀ ਹਜ਼ਾਰ ਰੁਪਇਆ ਰੇਟ ਆ, ਮਾਣ ਤਾਣ ਹੋ ਜੂ ਵੀਰੇ ਮੌਕੇ ਤੇ। ਵੱਛੀ ਦੇ ਥਣ ਥੁਣ ਦੇਖ ਸਕਦੇ ਹੋ, ਠੰਡੀ ਸੀਲ ਇਹ ਵੀ ਪੂਰੀ ਆ। ਬੱਚੇ ਤੋਂ ਵੀਰੇ ਤੁਹਾਨੂੰ ਧਾਰਾਂ ਮਾਰ ਕੇ ਦਿਖਾ ਦਿੰਨੇ ਆ। ਲੈ ਜਮਾ ਮੋਟੀ ਧਾਰ ਆ ਵੀਰੇ। ਸੰਤਾਲੀ ਹਜ਼ਾਰ ਰੁਪਇਆ ਰੇਟ ਆ, ਮਾਣ ਤਾਣ ਮੌਕੇ ਤੇ ਹੋ ਜਾਊਗਾ। ਬਾਕੀ ਜਿਹੜੇ ਵੀਰ ਨੇ ਵੀ ਕੋਈ ਵੀ ਨਗ ਲੈਣਾ, ਆਪਣੇ ਫਾਰਮ ਤੇ ਵਿਜ਼ਿਟ ਕਰ ਸਕਦਾ ਵਾ। ਆ ਕੱਟੀ ਆ ਵੀਰੇ ਇੱਕ, ਇਹ ਕੱਟੀ ਦੇ ਦਾਂਗੇ ਬਾਈ ਹਜ਼ਾਰ ਰੁਪਏ ਦੀ। ਮੋਹਰਾ ਨਸਲ ਦੀ ਕੱਟੀ ਆ, ਕੁੰਡੇ ਸਿੰਗ ਨੇ, ਚਾਰ ਹੀ ਥਣ ਨੇ। ਮਾਣ ਤਾਣ ਮੌਕੇ ਤੇ ਹੋ ਜੂ। ਜਿਹੜੇ ਵੀਰ ਨੇ ਕੋਈ ਵੀ ਨਗ ਲੈਣਾ ਵਾ, ਆਪਾਂ ਨੂੰ ਫੋਨ ਕਰ ਸਕਦਾ, ਕੰਟੈਕਟ ਨੰਬਰ ਆਪਣਾ ਸਕਰੀਨ ਦੇ ਉੱਪਰ ਚੱਲ ਰਿਹਾ ਵਾ। ਕੱਲ ਨੂੰ ਹੋਰ ਵੀ ਨਗ ਆ ਜਾਣੇ ਆਪਣੇ ਕੋਲੇ। ਪਿੰਡ ਤੁੰਗਾਹੇੜੀ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ, Grewal dairy farm. ਧੰਨਵਾਦ ਜੀ।